ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਣਾਉਣ ਲੱਗੇ ਜੀ ਚਿੱਟੇ ਛੋਲਿਆਂ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਤੇਲ ਆ ਜਿਹੜਾ ਸਰੋਂ ਦਾ ਚੰਗੀ ਤਰ੍ਹਾਂ ਕਰ ਲਿਆ ਗਰਮ, ਉਹਦੇ 'ਚ ਪਾਤਾ ਜੀਰਾ। ਇਹ ਹੈਗਾ ਜੀ ਅਦਰਕ, ਲਸਣ, ਪਿਆਜ਼ ਤੇ ਹਰੀ ਮਿਰਚ ਦਾ ਪੇਸਟ, ਇਹ ਵੀ ਵਿੱਚ ਪਾ ਦਿਆਂਗੇ ਤੇ ਚੰਗੀ ਤਰ੍ਹਾਂ ਇਹਨੂੰ ਗੋਲਡਨ ਬਰਾਊਨ ਕਰ ਲਵਾਂਗੇ। ਇਹਦੇ ਵਿੱਚ ਪਾਉਣੀ ਸੀ ਮੈਂ ਹਿੰਗ ਜੀ, ਕਿਉਂਕਿ ਤੇਲ ਹੋ ਗਿਆ ਜ਼ਿਆਦਾ ਗਰਮ, ਮੈਂ ਤਾਂ ਕਰਕੇ ਪਹਿਲਾਂ ਨਹੀਂ ਪਾਈ। ਹੁਣ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਪਾ ਦਾਂਗੇ ਹਿੰਗ। ਮਸਾਲਾ ਵਗੈਰਾ ਕੋਈ ਨਹੀਂ ਪਾਉਂਦੇ ਹੈਗੇ, ਬਸ ਹਿੰਗ ਕੱਲੀ ਜਿਹੜੀ ਆਪਾਂ ਪਾ ਦਿੱਤੀ। ਮਸਾਲਾ ਪਾ ਦਿੰਦੇ, ਥੋੜ੍ਹਾ ਜਿਹਾ ਹੈਗਾ ਹੀ ਚੱਲ ਸੱਟਿਆ ਗਿਆ ਮਸਾਲਾ। ਵੇਖਦੇ ਆ, ਮੰਮੀ ਨੂੰ ਪੁੱਛਦੇ ਆਂ, ਉਹਨਾਂ ਨੇ ਕਹਿ ਤਾਂ ਪਾ ਲਓ ਤੇ ਪਾ ਲਾਂਗੇ। ਫਿਰ ਥੋੜ੍ਹਾ ਜਿਹਾ ਉਹਨਾਂ ਕਰਕੇ ਵੀ ਘੱਟ ਪਾਈਦਾ ਆ। ਆਪਾਂ ਹਿੰਗ ਪਾਤੀ ਆ। ਲਓ ਜੀ, ਅਸੀਂ ਆਪਣੇ ਜਿਸ ਤਰ੍ਹਾਂ ਅਸੀਂ ਚਨਿਆਂ ਦੀ ਸਬਜ਼ੀ ਬਣਾਉਂਦੇ ਆ, ਇਸ ਤਰ੍ਹਾਂ ਤੁਹਾਨੂੰ ਦੱਸਦੇ ਪਏ ਆ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਟਰਾਈ ਜ਼ਰੂਰ ਕਰਿਓ, ਸਿੰਪਲ ਜਿਹਾ ਤਰੀਕਾ ਆ। ਇਹ ਮੈਂ 4-5 ਜਿਹੜੇ ਹੈਗੇ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀਗੇ ਤੇ ਇੱਕ ਲਸਣ ਦਾ ਗੱਠਾ ਸੀ ਤੇ 2 ਇੰਚ ਅਦਰਕ ਦਾ ਟੁਕੜਾ ਸੀਗਾ, 7-8 ਆਪਣੀਆਂ ਹਰੀਆਂ ਮਿਰਚਾਂ ਸੀ। ਇਹਨਾਂ ਦਾ ਆਪਾਂ ਨੇ ਪੇਸਟ ਆ ਜਿਹੜਾ ਬਣਾ ਲਿਆ ਮਿਕਸੀ ਦੇ ਵਿੱਚ, ਦਰਦਰਾ ਜਿਹਾ ਪੀਹ ਲਿਆ, ਮਤਲਬ ਜ਼ਿਆਦਾ ਵੀ ਬਰੀਕ ਨਹੀਂ ਕੀਤਾ ਹੈਗਾ। ਤੇ ਇਹ ਆਪਣੇ ਕੋਲ ਇੱਕ ਵੱਡੇ ਸਾਈਜ਼ ਦਾ ਟਮਾਟਰ ਸੀਗਾ, ਇਹਨੂੰ ਵੀ ਆਪਾਂ ਪੀਹ ਲਿਆ ਇਹਦੇ ਵਿੱਚ ਮਿਕਸਰ ਵਿੱਚ। ਤੇ ਇਹ ਆਪਾਂ ਨੇ ਇੱਕ ਕੌਲੀ ਆ ਚਣਿਆਂ ਦੀ ਜਿਹੜੀ ਲਈ ਸੀ ਸਵੇਰ ਦੇ, ਇਹ ਭਿਉਂ ਕੇ ਆਪਾਂ ਚਣੇ ਰੱਖੇ ਹੋਏ ਨੇ ਤੇ ਭਿੱਜ ਕੇ ਫੁੱਲ ਜਾਂਦੇ ਨੇ ਚਨੇ, ਡਬਲ ਹੋ ਜਾਂਦੇ ਆ। ਤੇ 3-4 ਆਪਾਂ ਨੇ ਜਿਹੜੇ ਹੈਗੇ ਆ ਮੀਡੀਅਮ ਸਾਈਜ਼ ਦੇ ਆਲੂ ਕੱਟ ਕੇ ਰੱਖ ਲਏ ਨੇ, ਬਰੀਕ ਕੱਟ ਲਏ ਆ, ਮੈਂ ਮੋਟੇ ਨਹੀਂ ਕੱਟੇ ਹੈਗੇ। ਦੇਖੋ ਜੀ, ਜਦੋਂ ਸਬਜ਼ੀ ਆਪਾਂ ਤਰੀ ਵਾਲੀ ਬਣਾਉਂਦੇ ਆ ਤਾਂ ਉਹਦੇ ਵਿੱਚ ਮਤਲਬ ਆਹ ਲਸਣ, ਪਿਆਜ਼, ਅਦਰਕ ਆਪਾਂ ਪੀਸ ਕੇ ਪਾਉਂਦੇ ਆ, ਪੇਸਟ ਬਣਾ ਕੇ ਪਾਉਂਦੇ ਆ, ਤਾਂ ਤਰੀ ਆ ਜਿਹੜੀ ਸੰਘਣੀ ਹੋ ਜਾਂਦੀ ਆ, ਗਾੜ੍ਹੀ ਹੋ ਜਾਂਦੀ ਆ ਤੇ ਖਾਣ ਵਿੱਚ ਵੀ ਜਿਹੜੀ ਸਬਜ਼ੀ ਟੇਸਟੀ ਲੱਗਦੀ ਆ। ਇਸ ਕਰਕੇ ਆਪਾਂ ਜਿਹੜਾ ਹੈਗਾ ਇਹਦਾ ਪੀਸ ਕੇ ਜਿਹੜਾ ਹੈਗਾ ਪੇਸਟ ਬਣਾ ਕੇ ਤਿਆਰ ਕਰਕੇ ਫੇਰ ਆਪਾਂ ਜਿਹੜੀ ਹੈਗੀ ਸਬਜ਼ੀ ਬਣਾਉਣ ਲੱਗੇ ਹਾਂ। ਹੁਣ ਆਪਾਂ ਇਹਦਾ ਮਸਾਲਾ ਚੰਗੀ ਤਰ੍ਹਾਂ ਭੁੰਨ ਲਈਏ। ਲਓ ਜੀ, ਮਸਾਲਾ ਜਿਹੜਾ ਆਪਣਾ ਭੁੱਜ ਗਿਆ ਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ, ਕਿਉਂਕਿ ਕਈ ਮਿਰਚਾਂ ਜ਼ਿਆਦਾ ਕੌੜੀਆਂ ਹੁੰਦੀਆਂ, ਕੋਈ ਘੱਟ ਕੌੜੀਆਂ ਹੁੰਦੀਆਂ ਨੇ। ਇਹ ਜ਼ਿਆਦਾ ਕੌੜੀਆਂ ਮਿਰਚਾਂ ਨੇ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਨਮਕ ਆ ਜਿਹੜਾ ਤੇਜ਼ ਹੀ ਰੱਖਿਆ ਆ। ਹਲਦੀ ਪਾਊਡਰ, ਕਾਲੀ ਮਿਰਚ। ਕਾਲੀ ਮਿਰਚ ਅਸੀਂ ਜ਼ਰੂਰ ਪਾਉਣੀ ਹੁੰਦੀ ਹੈ ਸਬਜ਼ੀ ਦੇ ਵਿੱਚ, ਕੋਈ ਵੀ ਸਾਡੀ ਸਬਜ਼ੀ ਹੋਵੇ ਅਸੀਂ ਨੇ ਕਾਲੀ ਮਿਰਚ ਆ ਜਿਹੜੀ ਜ਼ਰੂਰ ਐਡ ਕਰਨੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਆ ਇਹ ਕਸ਼ਮੀਰੀ ਮਿਰਚ, ਰੰਗ ਜਿਹਾ ਸਬਜ਼ੀ ਦਾ ਜਿਹੜਾ ਸੋਹਣਾ ਆ ਜਾਊਗਾ। ਤੇ ਇਹ ਆਪਣੇ ਕੋਲੇ ਹੈਗਾ ਜੀ ਗਰਮ ਮਸਾਲਾ। ਮੈਂ ਕਿਸੇ ਕਿਸੇ ਸਬਜ਼ੀ 'ਚ ਹੀ ਪਾਉਂਦੀ ਹਾਂ, ਅੱਜ ਮੈਂ ਕਿਹਾ ਚਲੋ ਪਾ ਦਿੰਦੀ ਹਾਂ ਇਹਦੇ ਵਿੱਚ ਆਪਾਂ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਟਮਾਟਰ ਦੀ ਪਿਊਰੀ ਜਿਹੜੀ ਬਣਾਈ ਆ। ਬੀਜ ਵਗੈਰਾ ਮੈਂ ਇਹਦੇ ਵਿੱਚੋਂ ਚੰਗੀ ਤਰ੍ਹਾਂ ਕੱਢ ਲਏ ਨੇ, ਫੇਰ ਜਿਹੜਾ ਇਹਦਾ ਪੇਸਟ ਤਿਆਰ ਕੀਤਾ ਹੈ। ਤੁਸੀਂ ਵੀ ਟਮਾਟਰ ਦੇ ਬੀਜ ਆ ਜਿਹੜੇ ਜ਼ਰੂਰ ਕੱਢਿਆ ਕਰੋ। ਤੇ ਹੁਣ ਇਹਦੇ ਵਿੱਚ ਇਹ ਜਿਹੜਾ ਹੈਗਾ ਆ ਮਿਕਸਰ ਦਾ ਜੱਗ ਆ ਜਿਹੜਾ ਧੋ ਕੇ ਆਪਾਂ ਪਾ ਦਿਆਂਗੇ, ਕਿਉਂਕਿ ਇਹਦੇ ਵਿੱਚ ਕਾਫੀ ਸਾਰਾ ਟਮਾਟਰ ਜਿਹੜਾ ਹਾਲੇ ਲੱਗਿਆ ਹੋਇਆ ਹੈ ਤੇ ਤੜਕੇ 'ਚ ਆਪਾਂ ਪਾਣੀ ਜਿਹੜਾ ਪਾਉਣਾ ਆ ਤਾਂ ਕਿ ਤੇਲ ਛੱਡੂਗਾ ਤੜਕਾ, ਤਾਂ ਸਬਜ਼ੀ ਆ ਜਿਹੜੀ ਵਧੀਆ ਰੰਗਤ ਵਾਲੀ ਬਣੂਗੀ। ਲਓ ਜੀ, ਹੁਣ ਥੋੜ੍ਹੀ ਦੇਰ ਇਹਨਾਂ ਨੂੰ ਮਸਾਲਿਆਂ ਨੂੰ ਇਸੇ ਤਰ੍ਹਾਂ ਪਾਣੀ ਦੇ ਵਿੱਚ ਆ ਜਿਹੜਾ ਪਕਾ ਲਵਾਂਗੇ, ਜਿੰਨਾ ਚਿਰ ਇਹ ਆਪਣਾ ਤੇਲ ਨਹੀਂ ਛੱਡਦੇ ਇਹ। ਲਓ ਜੀ, ਇਹਨੇ ਤੇਲ ਆ ਜਿਹੜਾ ਆਪਣਾ ਛੱਡ ਦਿੱਤਾ ਮਸਾਲੇ ਨੇ। ਇਹ ਛੋਲੇ ਆਪਾਂ ਨੇ 2-3 ਵਾਰ ਧੋ ਕੇ ਭਿਉਂਤੇ ਸੀਗੇ ਤੇ ਸਾਰਾ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਆ ਪਾਣੀ ਸਣੇ ਪਾਣੀ ਆਪਾਂ ਚਨੇ ਆ ਜਿਹੜੇ ਵਿੱਚ ਪਾ ਦਿਆਂਗੇ। ਪਾਣੀ ਹੋਰ ਪਾ ਦਿਆਂ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ। ਤੇ ਹੁਣ ਇਹਦੇ 'ਚ ਪਾ ਦਿੰਨੇ ਆਪਾਂ ਆਲੂ ਤੇ ਧਨੀਆ ਆਪਣਾ ਕੱਟ ਕੇ ਰੱਖਿਆ ਹੋਇਆ ਆ, ਉਹਨੂੰ ਆਪਾਂ ਪਾਵਾਂਗੇ ਬਾਅਦ ਵਿੱਚ। ਨਾਲੇ ਤੇ ਇਹ ਸਬਜ਼ੀ ਟੇਸਟੀ ਬਣਦੀ ਆ, ਬੱਚਿਆਂ ਨੂੰ ਵੀ ਪਸੰਦ ਆ, ਸਾਰੀ ਫੈਮਿਲੀ ਨੂੰ ਬਹੁਤ ਪਸੰਦ ਆ ਸਾਡੀ ਇਹ ਵਾਲੀ ਸਬਜ਼ੀ। ਦਾਲ ਕਹੋਗੇ, ਸਬਜ਼ੀ ਕਹੋਗੇ, ਕਈ ਦਾਲ ਕਹਿ ਦਿੰਦੇ ਚਿੱਟੇ ਛੋਲਿਆਂ ਦੀ ਦਾਲ ਬਣਾਈ ਆ, ਕਈ ਕਹਿ ਦਿੰਦੇ ਸਬਜ਼ੀ ਬਣਾਈ ਆ।
ਦੇਖੋ, ਹੁਣੇ ਹੀ ਇਹਦੇ ਵਿੱਚ ਵਿੱਚ ਗ੍ਰੇਵੀ ਹੈ ਜਿਹੜੀ ਦਿਖ ਰਹੀ ਆ ਆਪਾਂ ਨੂੰ। ਇਹਦੇ ਨਾਲ ਤਰੀ ਹੈ ਜਿਹੜੀ ਸੰਘਣੀ ਹੋ ਜੂਗੀ। ਲਓ ਜੀ, ਤੇ ਹੁਣ ਆਪਾਂ ਕੁੱਕਰ ਦਾ ਲਗਾ ਦਿੰਨੇ ਆ ਢੱਕਣ ਤੇ ਇਹਨੂੰ ਮਰਾਵਾਂਗੇ 5-6 ਸੀਟੀਆਂ, ਤੇ ਫੇਰ ਆ ਜਿਹੜੀ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਜੂਗੀ। ਫਿਰ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦੀ ਬਣੀ ਆ ਤੇ ਕਿਸ ਤਰ੍ਹਾਂ ਦੇ ਇਹਦੀ ਰੰਗਤ ਆਈ ਆ। ਇਹਦੀਆਂ ਆਪਾਂ ਮਰਾ ਲਈਆਂ ਨੇ, ਹਵਾ ਇਹਦੀ ਮੈਂ ਕੱਢ ਦਿੱਤੀ ਹੈ ਤੇ ਹੁਣ ਆਪਾਂ ਖੋਲ ਦਿੰਦੇ ਇਹਦਾ ਢੱਕਣ ਕੁੱਕਰ ਦਾ। ਲਓ ਜੀ, ਸਬਜ਼ੀ ਦੇਖੋ ਕਿੰਨੀ ਆਪਣੀ ਵਧੀਆ ਜਿਹੜੀ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਕਲਰ ਵੀ ਦੇਖ ਸਕਦੇ ਹੋ ਕਿੰਨਾ ਸੋਹਣਾ ਆਇਆ ਆ, ਹਲੇ ਵੀ ਰਿੱਝ ਰਹੀ ਆ ਮਤਲਬ ਕਿ। ਤੇ ਹੁਣ ਇਹਦੇ ਉੱਪਰ ਪਾ ਦਾਂਗੇ ਆਪਾਂ ਇਹ ਹਰਾ ਧਨੀਆ। ਧਨੀਆ ਪਾਉਂਦੇ ਹਾਂ ਅਸੀਂ ਖੂਬ ਸਾਰਾ, ਕਿਉਂਕਿ ਧਨੀਆ ਆਪਣੇ ਲਈ ਵਧੀਆ ਹੁੰਦਾ ਹੈ, ਇਮਿਊਨਿਟੀ ਸਿਸਟਮ ਆਪਣਾ ਕਮਜ਼ੋਰ ਕਰ ਦਿੰਦਾ ਆ, ਉਹ ਸੌਰੀ, ਇਮਿਊਨਿਟੀ ਸਿਸਟਮ ਨੂੰ ਆਪਣੇ ਨੂੰ ਇਹ ਵਧੀਆ ਬਣਾ ਦਿੰਦਾ ਆ ਤੇ ਠੰਡਾ ਹੁੰਦਾ ਆ ਧਨੀਆ। ਠੀਕ ਹੈ ਜੀ, ਥਾਇਰਾਇਡ ਦੀ ਸਮੱਸਿਆ ਹੋਵੇ ਫਿਰ ਵੀ ਇਹ ਜਿਹੜਾ ਧਨੀਆ ਆ ਬੈਸਟ ਰਹਿੰਦਾ ਆ। ਚਟਣੀ ਚੁਟਣੀ ਇਹਦੀ ਬਣਾ ਕੇ ਜਿਹੜੀ ਖਾ ਲੈਣੀ ਚਾਹੀਦੀ ਆ ਧਨੀਏ ਦੀ। ਸੋ ਸਬਜ਼ੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਬਣ ਕੇ ਜਿਹੜੀ ਤਿਆਰ ਹੋਈ ਹੈ। ਧਨੀਆ ਆਪਾਂ ਨੇ ਕਰਤਾ ਵਿੱਚ ਮਿਕਸ। ਸੋ ਜੇਕਰ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।